ਚੱਲ ਗਈ, ਚੱਲ ਗਈ, ਚੱਲ ਗਈ, ਚੱਲ ਗਈ। Jalandhar ਦਿਹਾਤ CIA ਸਟਾਫ ਦੇ ਬਾਹਰ ਪਾਰਕਿੰਗ ਦੇ ਵਿੱਚ ਖੜੀ ਗੱਡੀ 'ਚ ਗੋਲੀ ਚੱਲ ਗਈ, ਹੋ ਗਈ ਸਬ ਇੰਸਪੈਕਟਰ ਦੀ ਮੌਤ। ਪੁਲਿਸ ਨੂੰ ਪੈ ਗਈਆਂ ਭਾਜੜਾਂ। ਇਹ ਵਾਰਦਾਤ Jalandhar ਦੇ ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ ਬਣੇ ਪੁਲਿਸ ਕੰਪਲੈਕਸ ਦੀ ਹੈ, ਜਿੱਥੇ ਰਿਹਾਇਸ਼ੀ ਕੁਆਟਰ ਵੀ ਨੇ ਤੇ CIA ਦਾ ਦਿਹਾਤੀ ਤੇ ਸ਼ਹਿਰੀ ਸਟਾਫ ਵੀ ਮੌਜੂਦ ਹੈ। ਅਚਾਨਕ ਇੱਕ ਗੱਡੀ 'ਚੋਂ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ, ਜਿਸ ਤੋਂ ਬਾਅਦ ਮਚ ਜਾਂਦਾ ਹੈ ਹੜਕੰਪ, ਹੜਕੰਪ, ਹੜਕੰਪ। ਪੜਤਾਲ ਲਈ ਪੁਲਿਸ ਟੀਮਾਂ ਮੌਕੇ ਤੇ ਪਹੁੰਚ ਜਾਂਦੀਆਂ ਨੇ, ਕਿਉਂਕਿ ਇੱਕ ਪ੍ਰਾਈਵੇਟ ਗੱਡੀ ਦੇ ਵਿੱਚ ਗੋਲੀ ਚੱਲਦੀ ਹੈ ਔਰ ਗੱਡੀ 'ਚ ਮੌਜੂਦ ਹੁੰਦਾ ਹੈ ਸਬ ਇੰਸਪੈਕਟਰ ਭੁਪਿੰਦਰ singh. ਸੋ ਭੁਪਿੰਦਰ singh ਨੂੰ ਗੋਲੀ ਕਿਵੇਂ ਲੱਗੀ, ਕਿਸਨੇ ਮਾਰੀ, ਉਸਨੇ ਖੁਦ ਮਾਰੀ ਜਾਂ ਫਿਰ ਹਾਦਸਾ ਹੋ ਗਿਆ, ਇਸ ਗੱਲ ਦੀ ਪੜਤਾਲ ਜਾਰੀ ਹੈ। ਹਾਲਾਂਕਿ ਪਰਿਵਾਰ ਦੇ ਕਿਸੇ ਮੈਂਬਰ ਨੇ ਹਜੇ ਬਿਆਨ ਵੀ ਦਰਜ ਨਹੀਂ ਕਰਵਾਏ, ਪਰ ਪੁਲਿਸ ਨੇ ਇਸ ਨੂੰ ਲਾਪਰਵਾਹੀ ਮੰਨ ਲਿਆ। ਪੁਲਿਸ ਦਾ ਕਹਿਣਾ ਹੈ ਕਿ ਪਿਸਤੌਲ ਸਾਫ਼ ਕਰਦੇ ਹੋਏ ਵਾਰਦਾਤ ਹੋਈ ਜਾਪਦੀ ਹੈ, ਪਰ ਵੱਡਾ ਸਵਾਲ, ਰਾਤ ਨੂੰ ਗੱਡੀ 'ਚ ਬਹਿ ਕੇ ਕੌਣ ਕਰਦਾ ਏ ਰਿਵਾਲਵਰ ਦੀ ਸਫਾਈ, ਸਫਾਈ, ਸਫਾਈ? ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਮ੍ਰਿਤਕ ਦੀ ਪਤਨੀ ਨੂੰ ਸੂਚਨਾ ਦੇ ਕੇ ਮੌਕੇ ਤੇ ਬੁਲਾ ਲਿਆ ਗਿਆ ਸੀ। ਉਸਨੇ ਹਜੇ ਕੋਈ ਬਿਆਨ ਦਰਜ ਨਹੀਂ ਕਰਵਾਇਆ। ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਹੋਈ ਹੈ ਵਾਰਦਾਤ, ਪੁਲਿਸ ਦੀ ਜ਼ਬਾਨੀ ਤੁਸੀਂ ਆਪ ਹੀ ਸੁਣ ਲਵੋ। DAINIKMAIL Punjabi TV ਦੇ ਲਈ ਗੌਰਵ ਗਰੋਵਰ ਦੀ ਰਿਪੋਰਟ।
ਤੇ ਇਹਦੇ ਵਿੱਚ ਇਹ ਹੈ ਕਿ ਮੈਂ ਤੇ ਮੇਰੇ ਸਾਥੀ ਬਾਹਰ ਸੀ ਪੈਟਰੋਲਿੰਗ ਤੇ, ਆਪਣੇ ਪਟੇਲ ਚੌਂਕ ਹਾਜ਼ਰ ਸੀ।
ਜੀ।
ਤੇ ਆਪਾਂ ਨੂੰ ਕੋਈ ਥਾਣਿਓਂ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੇ ਰਿਹਾਇਸ਼ੀ ਕੁਆਟਰ ਹੈਗੇ ਆ ਡਿਵੀਜ਼ਨ ਨੰਬਰ 2 ਦੇ ਵਿੱਚ ਪਾਰਕਿੰਗ ਵਿੱਚ ਗੱਡੀ ਖੜ੍ਹੀ ਆ।
ਜੀ।
ਉੱਥੇ ਆਪਣੇ SI Bhupinder Singh, sub inspector C staff ਦਿਹਾਤੀ Jalandhar, ਤੇ ਜਿਨ੍ਹਾਂ ਦੇ ਅਚਾਨਕ ਗੋਲੀ ਲੱਗਣ ਕਾਰਨ ਉਹਨਾਂ ਦੀ ਮੌਤ ਹੋ ਗਈ ਆ। ਮੌਕੇ 'ਤੇ ਪੁੱਜ ਕੇ ਕਾਰਵਾਈ ਕਰੋ। ਆਪਾਂ ਮੌਕੇ 'ਤੇ ਪੁੱਜੇ, ਮੌਕੇ 'ਤੇ ਉਹਨਾਂ ਦੀ ਵਾਈਫ ਜਿਹੜੀ ਆ ਉਹ ਆ ਗਈ ਸੀ, ਵਾਈਫ ਉਹਨਾਂ ਦੀ ਹਾਜ਼ਰ ਆਈ ਆ ਤੇ ਉਹਨਾਂ ਦੀ ਹਾਜ਼ਰੀ ਜੀ।
ਇਹ ਤੁਹਾਡੇ ਵੱਲੋਂ ਇਤਲਾਹ ਕੀਤੀ ਗਈ ਸੀ ਉਹਨਾਂ ਨੂੰ?
ਹਾਂ ਹਾਂਜੀ, ਮੌਕੇ 'ਤੇ ਵਾਈਫ ਉਹਨਾਂ ਦੀ ਹਾਜ਼ਰ ਆਈ, ਭੁਪਿੰਦਰ ਕੌਰ, ਕੁਲਵੰਤ ਕੌਰ।
ਜੀ।
ਤੇ ਮੌਕੇ 'ਤੇ ਹੀ ਆ ਸਾਡੇ ਜਿਹੜੇ ਸੀਨੀਅਰ ਅਫਸਰ ਵੀ ਆਏ, ਉਹਨਾਂ ਦੀ ਹਾਜ਼ਰੀ ਆਪਾਂ ਜਿਹੜੀ ਮੁਲਾਜ਼ਾ ਮੌਕਾ ਕਰਕੇ ਡੈੱਡ ਬੋਡੀ ਸਿਵਲ ਹਸਪਤਾਲ Jalandhar ਪਹੁੰਚਾ ਦਿੱਤੀ ਆ।
ਰਿਵੋਲਵਰ ਕੋਈ ਵੈਪਨ?
ਤੇ ਜਿਹੜਾ ਉਹ ਅਚਾਨਕ ਜੇ ਗੱਡੀ ਦੇ ਵਿੱਚ ਹੀ ਆਪਣਾ 9 mm ਪਿਸਟਲ ਜਿਹੜਾ ਆਪਣਾ ਜਾਂ ਗੱਡੀ ਸਫਾਈ ਕਰ ਰਿਹਾ ਸੀ ਵਿੱਚ ਪਿਸਟਲ ਦੀ, ਉਹ ਅਚਾਨਕ ਗੋਲੀ ਲੱਗਣ ਨਾਲ ਜਿਹਦੇ ਉਹਦੇ ਸਿਰ 'ਚ ਗੋਲੀ ਲੱਗੀ ਆ, ਜਿਸ ਨਾਲ ਉਹਦੀ ਮੌਤ ਹੋਈ ਆ।
ਸਰ,
ਸਰ, ਵੈਪਨ ਸਰਕਾਰੀ ਸੀਗਾ ਜੀ?
ਹਾਂ, ਸਰਵਿਸ ਰਿਵਾਲਵਰ।
ਸਰਵਿਸ ਵੈਪਨ ਸੀਗਾ?
ਪਿਸਟਲ ਸੀ, ਹਾਂ, ਸਰਵਿਸ ਪਿਸਟਲ ਸੀਗਾ।
ਤੇ ਸਰ, ਇਹ ਕਿੰਨੇ ਕੁ ਵਜੇ ਦਾ ਵਾਕਿਆ, ਕਿੰਨੇ ਕੁ ਵਜੇ ਦਾ ਜੀ?
ਇਹ ਆਪਾਂ ਨੂੰ ਇਨਫੋਰਮੇਸ਼ਨ 7 ਵਜੇ ਮਿਲੀ ਆ।
ਜੀ।
ਲੇਕਿਨ ਉਹਨਾਂ ਨੂੰ ਸੀ ਸਟਾਫ ਵਾਲਿਆਂ ਨੂੰ ਜਿਹੜੇ ਆ, ਉਹਨਾਂ ਕੋਲ 6:30 ਵਜੇ ਕਹਿੰਦੇ ਪਤਾ ਲੱਗਾ ਸਾਨੂੰ।
ਸਰ, ਕਿੰਨੀ ਦੇਰ ਤੋਂ ਇੱਥੇ ਤੈਨਾਤ ਸੀਗੇ?
ਤੈਨਾਤ ਤਾਂ ਇਹ ਪ੍ਰੋਪਰ ਤਾਂ ਸੀ ਸਟਾਫ ਵਾਲਿਆਂ ਨੂੰ ਪਤਾ, ਉਹਨਾਂ ਦੇ ਦਿਹਾਤੀ ਜਿਹੜਾ ਇੰਸਪੈਕਟਰ ਲੱਗੇ ਜਾਂ ਬਾਲੀ ਸਾਹਿਬ, ਉਹਨਾਂ ਨੂੰ ਪਤਾ।
ਜੀ।
ਇਹਦੇ ਬਾਰੇ ਆਪਾਂ ਇਹ ਡੂੰਘਾਈ ਨਾਲ ਕਰਨੀ ਆ।
ਤੇ ਸਰ
ਸਰ, ਇਹਨਾਂ ਦੀ ਗੱਡੀ ਜਿਹੜੀ ਸੀਏ ਦਿਹਾਤੀ ਦੇ ਬਾਹਰ ਹੀ ਲੱਗੀ ਹੋਈ ਸੀਗੀ?
ਗੱਡੀ ਜਿਹੜੀ ਆ ਪਾਰਕਿੰਗ ਵਿੱਚ ਲੱਗੀ।
ਸੀਏ ਦਿਹਾਤੀ ਦੇ ਬਾਹਰ ਹੀ ਲੱਗੀ ਸੀ?
ਹਾਂ, ਰਿਆਸੀ ਕੁਆਟਰ।
ਸਰ, ਕੋਈ ਸੀਸੀਟੀਵੀ ਫੋਟੋਜ਼ ਵਗੈਰਾ ਸਾਹਮਣੇ ਆਇਆ?
ਨਹੀਂ, ਇੱਥੇ ਸੀਸੀਟੀਵੀ ਕੈਮਰੇ ਐ ਨਹੀਂ, ਫੁਟੇਜ ਕੋਈ ਨਹੀਂ ਆਇਆ।
ਅੱਛਾ।
ਹਾਂਜੀ। ਤੇ ਬਾਕੀ ਜੋ ਵੀ ਅਜੇ ਤਾਂ ਫਿਲਹਾਲ ਜਿਹਦੀ ਇਹਦੀ ਆਪਾਂ ਡੈੱਡ ਬੋਡੀ ਸਿਵਲ ਹਸਪਤਾਲ Jalandhar ਕਰਾਈ ਹੋਈ ਆ ਡੈਡ ਵਾਚ।
ਸਰ, ਕਾਰਵਾਈ ਕੀ ਹੋਏਗੀ ਇਹਨਾਂ ਉੱਪਰ?
ਕਾਰਵਾਈ ਫਿਲਹਾਲ ਤਾਂ ਇਹਦੀ ਜਾਂ 174 ਸੀਆਰਪੀਸੀ ਦੀ ਕਾਰਵਾਈ ਅਮਲ 'ਚ ਲਿਆ ਰਹੇ ਆ ਤੇ ਅਚਾਨਕ
ਇਹਨਾਂ ਦੀ ਵਾਈਫ ਨੇ ਕੁਝ ਦੱਸਿਆ ਕੋਈ?
ਜਿਹੜੀ ਵਾਈਫ ਨੇ ਜੇ ਬਿਆਨ ਹੈ, ਸਟੇਟਮੈਂਟ, ਉਹਦੇ ਆਧਾਰ ਤੇ ਕਾਰਵਾਈ ਹੋਣੀ ਹੈ।
ਸਰ, ਇਹਦੇ ਵਿੱਚ
ਉਹਨਾਂ ਕੋਈ ਗੱਲ ਕੀਤੀ, ਉਹਨਾਂ ਕੋਈ ਦੱਸਿਆ ਕਿ ਕੋਈ ਕਾਰਨ ਤਾਂ ਨਹੀਂ ਸੀ ਘਰ ਕੋਈ ਇੱਦਾਂ ਦਾ ਕੋਈ ਪ੍ਰੋਬਲਮ ਤਾਂ ਨਹੀਂ ਸੀ?
ਨਹੀਂ, ਕੋਈ ਕਾਰਨ ਤਾਂ ਇੰਨਾ ਕੋਈ ਹੈ ਨਹੀਂ ਸੀ। ਉਹਦੀ ਮਦਰ ਦਾ ਸੀ ਪਹਿਲਾਂ, ਮਦਰ ਦੀ ਹੋਈ ਸੀ ਕਹਿੰਦੇ, ਤੇ ਉਹਦੇ ਕਰਕੇ ਉਹ ਥੋੜ੍ਹਾ ਜਿਹਾ ਮਦਰ ਕਰਕੇ।
ਡਿਪਰੈਸ ਸੀਗੇ ਜੀ?
ਹਾਂਜੀ।
ਹਾਲੇ ਉਹਨਾਂ ਦੀ ਮਿਸਿਸ ਦਾ ਕੋਈ ਬਿਆਨ ਵਗੈਰਾ ਨਹੀਂ ਆਇਆ?
ਉਹ ਹਜੇ ਸਦਮੇ 'ਚ ਹੋਣ ਕਰਕੇ ਉਹਨੇ ਬਿਆਨ ਨਹੀਂ ਲਿਖਾਇਆ। ਉਹ ਆਏ ਸੀ, ਉਹ ਕਹਿੰਦੇ ਸੁਬਾਹ ਬਿਆਨ ਲਿਖਾਵਾਂਗੇ।
ਸਰ, ਕਿਹੜੀ ਜਗ੍ਹਾ ਦੇ ਰਹਿਣ ਵਾਲੇ ਆ?
ਇਹ ਭੋਗਪੁਰ ਦੇ ਰਹਿਣ ਵਾਲੇ ਸੀ।
ਉਹਨਾਂ ਦੀ ਮਦਰ ਦਾ ਕੀ ਕਹਿਣਾ ਹੈ?
ਇਹ ਨਹੀਂ, ਵਾਈਫ ਉਹਨਾਂ ਦੀ ਦਾ।
ਨਹੀਂ, ਉਹਨਾਂ ਦੀ ਮਦਰ ਨਾਲ ਗੱਲਬਾਤ ਹੋਈ ਹੈ?
ਨਹੀਂ, ਜਿਹਦੀ ਵਾਈਫ ਆਈ ਮਦਰ ਦੀ ਡੈਥ ਵਾਈਫ ਆਈ ਸੀ ਉਹਨਾਂ ਦੀ, ਵਾਈਫ ਆਈ ਸੀ ਉਹਨਾਂ ਦੀ।
ਮਦਰ ਦੀ ਡੈਥ ਹੋ ਗਈ ਸੀ ਤਾਂ ਉਹਦੇ ਕਰਕੇ ਡਿਪਰੈਸ ਤੇ ਸੀਗੇ ਨਾ ਉਹ? ਠੀਕ ਹੈ।